ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਆਤਿਸ਼ੀ ਮਾਰਲੇਨਾ ਬਣਨਗੇ ਦਿੱਲੀ ਦੇ ਨਵੇਂ ਮੁੱਖ ਮੰਤਰੀ, ਅਰਵਿੰਦ ਕੇਜਰੀਵਾਲ ਨੇ ਸੌਂਪਿਆ ਅਸਤੀਫਾ। Kangana Ranaut ਨੇ ਭਿੰਡਰਾਂਵਾਲੇ ਨੂੰ ਲੈ ਕੇ ਕੀਤੀ ਵਿਵਾਦਿਤ ਟਿੱਪਣੀ, ਕਿਹਾ ਅੱਤਵਾਦੀ ਹੈ jarnail singh bhindranwale. ਪੰਜਾਬ ਭਰ ਦੇ ਵਿੱਚ ਕਾਂਗਰਸ ਨੇ ਅਮਨ ਅਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਕੀਤਾ ਪ੍ਰਦਰਸ਼ਨ, Partap ਸਿੰਘ bajwa ਨੇ ਮੁੱਖ ਮੰਤਰੀ ਤੇ ਸਾਧੇ ਨਿਸ਼ਾਨੇ। ਚੰਡੀਗੜ੍ਹ ਦੇ ਵਿੱਚ ਯੂਥ Akali Dal ਦਾ ਵੱਡਾ ਪ੍ਰਦਰਸ਼ਨ, ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦਾ ਘਿਰਾਓ ਕਰਨ ਦੀ ਕੋਸ਼ਿਸ਼। ਹੁਣ ਖਬਰਾਂ ਵਿਸਥਾਰ ਦੇ ਨਾਲ। ਦਿੱਲੀ ਦੀ ਨਵੇਂ ਮੁੱਖ ਮੰਤਰੀ ਬਣਨਗੇ ਵਿਧਾਇਕ ਅਤੇ ਕੈਬਨਿਟ ਮੰਤਰੀ ਆਤਿਸ਼ੀ ਮਾਰਲੇਨਾ ਸਿੰਘ। ਦਰਅਸਲ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਆਪਣਾ ਅਸਤੀਫਾ ਜਿਹੜਾ ਹੈ ਉਹ ਲੈਫਟੀਨੈਂਟ ਗਵਰਨਰ ਨੂੰ ਸੌਂਪ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਵਿਧਾਇਕ ਦਲ ਦੀ ਬੈਠਕ ਹੋਈ ਤੇ ਇਹ ਫੈਸਲਾ ਲਿਆ ਗਿਆ ਕਿ ਆਤਿਸ਼ੀ ਮਾਰਲੇਨਾ ਦੇ ਨਾਮ ਦੇ ਉੱਤੇ ਮੋਹਰ ਲਗਾ ਦਿੱਤੀ ਗਈ ਹੈ। ਹੁਣ ਆਤਿਸ਼ੀ ਦਿੱਲੀ ਦਾ ਕਾਰਭਾਰ ਸੰਭਾਲਣਗੇ। ਆਮ ਆਦਮੀ ਪਾਰਟੀ ਨੇ ਆਤਿਸ਼ੀ ਮਾਰਲੇਨਾ ਨੂੰ ਦਿੱਲੀ ਦੀ ਨਵੀਂ ਮੁੱਖ ਮੰਤਰੀ ਬਣਾਉਣ ਦਾ ਐਲਾਨ ਕਰ ਦਿੱਤਾ ਹੈ। ਦਿੱਲੀ ਦੇ ਨਵੇਂ ਮੁੱਖ ਮੰਤਰੀ ਦੇ ਨਾਂ ਨੂੰ ਮਨਜ਼ੂਰੀ ਦੇਣ ਲਈ ਆਮ ਆਦਮੀ ਪਾਰਟੀ ਵਿਧਾਇਕ ਦਲ ਦੀ ਮੀਟਿੰਗ ਅੱਜ ਸਵੇਰੇ ਗਿਆਰਾਂ ਵਜੇ ਦੇ ਕਰੀਬ ਸ਼ੁਰੂ ਹੋਈ ਸੀ। ਅਰਵਿੰਦ ਕੇਜਰੀਵਾਲ ਨੇ ਗ੍ਰਿਫਤਾਰੀ ਤੋਂ ਪਹਿਲਾਂ ਆਤਿਸ਼ੀ ਨੂੰ ਵੱਧ ਤੋਂ ਵੱਧ ਮੰਤਰਾਲੇ ਦਿੱਤੇ ਸਨ। ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਦੇ ਅਸਤੀਫੇ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਨੌਂ ਮਾਰਚ ਦੋ ਹਜ਼ਾਰ ਤੇਈ ਨੂੰ ਆਤਿਸ਼ੀ ਅਤੇ ਸੌਰਭ ਭਾਰਦਵਾਜ ਨੂੰ ਕੈਬਨਿਟ ਮੰਤਰੀ ਬਣਾਇਆ ਸੀ ਅਤੇ ਇਸ ਐਲਾਨ ਤੋਂ ਬਾਅਦ ਆਤਿਸ਼ੀ ਨੇ ਅਰਵਿੰਦ ਕੇਜਰੀਵਾਲ ਦਾ ਸ਼ੁਕਰਾਨਾ ਕੀਤਾ ਹੈ।
ये सिर्फ आम आदमी पार्टी में हो सकता है, अरविंद केजरीवाल जी के नेतृत्व में हो सकता है कि एक फर्स्ट टाइम पॉलिटिशियन एक राज्य की मुख्यमंत्री बने। मैं एक सामान्य परिवार से आती हूँ, शायद किसी और पार्टी में होती तो चुनाव की टिकट भी नहीं मिलती, लेकिन अरविंद केजरीवाल जी ने मुझ पे भरोसा किया, मुझे विधायक बनाया, मुझे मंत्री बनाया और आज मुख्यमंत्री बनने की जिम्मेदारी दी है। मुझे सुख, मैं खुश हूँ कि अरविंद केजरीवाल जी ने मुझ पे इतना भरोसा किया है, लेकिन जितना सुख आज मेरे मन में है, आज उससे बहुत ज़्यादा दुख भी मेरे मन में है। दुख इसलिए कि दिल्ली के लोकप्रिय मुख्यमंत्री मेरे बड़े भाई अरविंद केजरीवाल जी आज इस्तीफा दे रहे हैं। मैं आज ये ज़रूर कहना चाहती हूँ आम आदमी पार्टी के सभी विधायकों की तरफ से, दिल्ली की दो करोड़ जनता की तरफ से, कि दिल्ली का एक ही मुख्यमंत्री है और उस मुख्यमंत्री का नाम अरविंद केजरीवाल है।
भारतीय जनता पार्टी ने पिछले दो साल से अरविंद केजरीवाल जी को परेशान करने की, उनके खिलाफ षड्यंत्र रचने की कोई कसर नहीं छोड़ी। एक ऐसा आदमी जो अपनी I R S commissioner की नौकरी ठुकरा सकता था, एक ऐसा आदमी जो एक नई पॉलिटिकल पार्टी से पहली बार चुनाव लड़के मुख्यमंत्री पद से इस्तीफा दे सकता था, ऐसे आदमी पर, ऐसे ईमानदार आदमी पर भारतीय जनता पार्टी ने भ्रष्टाचार के आरोप लगाए।
ਜ਼ਿਕਰ ਖਾਸ ਹੈ ਕਿ ਮੌਜੂਦਾ ਸਰਕਾਰ ਵਿੱਚ ਆਤਿਸ਼ੀ ਦੇ ਕੋਲ ਚੌਦਾਂ ਮੰਤਰਾਲੇ ਨੇ ਅਤੇ ਅਰਵਿੰਦ ਕੇਜਰੀਵਾਲ ਨੇ ਅੱਜ ਆਪਣਾ ਅਸਤੀਫਾ ਲੈਫਟੀਨੈਂਟ ਗਵਰਨਰ ਵੀ ਕੇ ਸਕਸੈਨਾ ਨੂੰ ਸੌਂਪ ਦਿੱਤਾ ਹੈ ਤੇ ਹੁਣ ਸਾਰੀ ਜ਼ਿੰਮੇਵਾਰੀ ਆਤਿਸ਼ੀ ਤੇ ਆ ਗਈ ਹੈ। ਭਾਜਪਾ ਐਮਪੀ Kangana Ranaut ਨੇ ਮੁੜ ਤੋਂ ਇੱਕ ਵਿਵਾਦਿਤ ਟਿੱਪਣੀ ਕਰ ਦਿੱਤੀ ਹੈ। ਦਰਅਸਲ ਇੱਕ ਇੰਟਰਵਿਊ ਦੇ ਦੌਰਾਨ Kangana Ranaut ਨੇ ਸੰਤ jarnail singh bhindranwale ਨੂੰ ਅੱਤਵਾਦੀ ਕਹਿ ਦਿੱਤਾ ਹੈ। ਕੰਗਨਾ ਦਾ ਕਹਿਣਾ ਹੈ ਕਿ ਸੰਤ ਕਦੇ ਵੀ ਮੰਦਰਾਂ ਦੇ ਵਿੱਚ ਏ ਕੇ ਸੰਤਾਲੀ ਲੈ ਕੇ ਨਹੀਂ ਜਾਂਦੇ, ਉਹਨਾਂ ਦੇ ਕੋਲ ਉਹ ਹਥਿਆਰ ਸਨ ਜੋ ਅਮਰੀਕਾ ਦੀ ਆਰਮੀ ਰੱਖਦੀ ਸੀ, ਜਿਸ ਉੱਤੇ ਸੰਤ ਬਲਜੀਤ ਸਿੰਘ ਦਾਦੂਵਾਲ ਨੇ ਆਪਣਾ ਪ੍ਰਤੀਕਰਮ ਦਿੱਤਾ। ਉਹਨਾਂ ਕਿਹਾ ਕਿ ਸੰਤ jarnail singh bhindranwale ਨੂੰ Kangana Ranaut ਤੋਂ ਕਿਸੇ ਤਰ੍ਹਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈ। ਬਾਲੀਵੁੱਡ ਅਦਾਕਾਰਾ ਅਤੇ ਮੰਡੀ ਤੋਂ ਸੰਸਦ ਮੈਂਬਰ Kangana Ranaut ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਹੈ। ਦਰਅਸਲ ਭਾਜਪਾ ਸੰਸਦ ਮੈਂਬਰ Kangana Ranaut ਨੇ ਸੰਤ jarnail singh bhindranwale ਬਾਰੇ ਵਿਵਾਦਿਤ ਟਿੱਪਣੀ ਕਰ ਦਿੱਤੀ ਹੈ। ਇਸ ਟਿੱਪਣੀ ਨੂੰ ਲੈ ਕੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਦਰਅਸਲ ਕੰਗਨਾ ਨੇ ਸੰਤ ਭਿੰਡਰਾਂਵਾਲਿਆਂ ਨੂੰ ਅੱਤਵਾਦੀ ਕਿਹਾ ਤੇ ਦਾਦੂਵਾਲ ਦਾ ਕਹਿਣਾ ਹੈ ਕਿ ਕੰਗਨਾ ਅਜਿਹਾ ਕੁਝ ਸਸਤੀ ਸ਼ੋਹਰਤ ਵਾਸਤੇ ਕਰਦੀ ਹੈ।
ਜੀ।
ਕੰਗਣਾ ਨੂੰ ਸਾਡੀ ਵਿਰਾਸਤ ਦਾ ਹੀ ਨਹੀਂ ਪਤਾ, ਸਾਡੇ ਇਤਿਹਾਸ ਦਾ ਹੀ ਨਹੀਂ ਪਤਾ, ਸਾਡੀਆਂ ਪਰੰਪਰਾਵਾਂ ਦਾ, ਮਰਿਆਦਾ ਦਾ ਹੀ ਨਹੀਂ ਪਤਾ।
ਹੂੰ।
ਗੁਰੂ ਨੇ ਸੰਤ ਸਿਪਾਹੀ ਬਣਾਇਆ ਸਿੱਖ ਨੂੰ। ਇਹਦਾ ਕੀ ਹੈ, ਕੰਗਣਾ ਕੱਲ੍ਹ ਨੂੰ ਕਹਿ ਦੂਗੀ ਕਿ ਭਗਵਾਨ ਕ੍ਰਿਸ਼ਨ ਨੇ ਸੁਦਰਸ਼ਨ ਚੱਕਰ ਰੱਖਿਆ ਹੋਇਆ ਤੇ ਉਹ ਵੀ ਇੱਕ ਸ਼ਸਤਰ ਹਥਿਆਰ ਆ, ਉਹਦੇ ਨਾਲ ਵੀ ਉਹਨਾਂ ਨੇ ਵੀ ਰਾਖਸ਼ਾਂ ਦਾ ਵੱਧ ਕੀਤਾ ਵੀ ਉਹ ਭਗਵਾਨ ਨਹੀਂ ਹੈ। ਕੱਲ੍ਹ ਨੂੰ ਕੰਗਣਾ ਤੇ ਇਹ ਵੀ ਕਹਿ ਦੂਗੀ ਕਿ ਭਗਵਾਨ ਸ਼ਿਵਜੀ ਜੀ ਨੇ ਤਰਸੂਲ ਰੱਖਿਆ, ਤਰਸੂਲ ਵੀ ਇੱਕ ਸ਼ਸਤਰ ਹਥਿਆਰ ਆ, ਤੇ ਭਗਵਾਨ ਜੀ ਨੇ ਤਰਸੂਲ ਕਿਉਂ ਰੱਖਿਆ, ਉਹਦਾ ਮਾਲਾ ਰੱਖਦੇ ਰਾਮ ਰਾਮ ਕਰਨ ਵਾਸਤੇ, ਹਰੇ ਹਰੇ ਕਰਨ ਵਾਸਤੇ।
ਜੀ। ਜੀ।
ਸੋ ਕੰਗਣਾ ਨੂੰ ਨਾ ਤਾਂ ਕਿਸੇ ਇਤਿਹਾਸ ਦਾ ਪਤਾ, ਨਾ ਵਿਰਾਸਤ ਦਾ ਪਤਾ, ਹਿਸਟਰੀ ਦਾ ਪਤਾ, ਨਾ ਪਰੰਪਰਾਵਾਂ ਮਰਿਆਦਾ ਦਾ ਪਤਾ। ਉਹ ਸਿਰਫ ਸਸਤੀ ਸ਼ੋਹਰਤ ਲੈਣ ਵਾਸਤੇ, ਆਪਦਾ ਤੋਰੀ ਫੁਲਕਾ ਚਲਾਉਣ ਲਈ, ਆਪਣੀ ਫਿਲਮ ਦੀ ਪ੍ਰਮੋਸ਼ਨ ਲੈਣ ਵਾਸਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ।
ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਵੀ Kangana Ranaut ਨੇ ਕਿਸਾਨਾਂ ਅਤੇ ਪੰਜਾਬ ਨੂੰ ਲੈ ਕੇ ਕਈ ਟਿੱਪਣੀਆਂ ਕੀਤੀਆਂ ਅਤੇ ਫਿਰ ਕੰਗਨਾ ਦੀ ਫਿਲਮ ਐਮਰਜੈਂਸੀ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ। ਅੱਜ ਪੰਜਾਬ ਭਰ ਦੇ ਵਿੱਚ ਕਾਂਗਰਸ ਦੇ ਵੱਲੋਂ ਅਮਨ ਅਤੇ ਕਾਨੂੰਨ ਦੀ ਵਿਗੜਦੀ ਸਥਿਤੀ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਸੂਬਾ ਪੱਧਰੀ ਇਹਨਾਂ ਪ੍ਰਦਰਸ਼ਨਾਂ ਦੇ ਵਿੱਚ ਵੱਖ-ਵੱਖ ਵਿਧਾਇਕਾਂ ਅਤੇ ਕਾਂਗਰਸੀ ਆਗੂਆਂ ਨੇ ਸ਼ਮੂਲੀਅਤ ਕੀਤੀ। ਉੱਥੇ ਹੀ Partap ਸਿੰਘ bajwa ਮੋਹਾਲੀ ਦੇ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਹਰਾਂ ਨੂੰ ਆੜੇ ਹੱਥੀਂ ਲਿਆ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੁਕਮਾਂ ਦੇ ਤਹਿਤ ਅੱਜ ਸਮੁੱਚੀ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਹਿਮ ਪ੍ਰਦਰਸ਼ਨ ਕੀਤੇ ਗਏ।
ਅਤੇ ਇਹ ਧਰਨੇ ਅਤੇ ਪ੍ਰਦਰਸ਼ਨ ਪੰਜਾਬ ਦੇ ਵਿੱਚ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਕੀਤੇ ਗਏ ਨੇ। ਭੁਲੱਥ ਦੇ ਵਿੱਚ ਵਿਧਾਇਕ ਸੁਖਪਾਲ ਖਹਿਰਾ, ਅੰਮ੍ਰਿਤਸਰ ਦੇ ਵਿੱਚ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਇਸੇ ਹੀ ਤਰ੍ਹਾਂ ਹੋਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵਿਧਾਇਕਾਂ ਅਤੇ ਕਾਂਗਰਸੀ ਆਗੂਆਂ ਦੇ ਵੱਲੋਂ ਅਮਨ ਅਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਗਏ ਅਤੇ ਵਰਕਰਾਂ ਦਾ ਵੱਡਾ ਇਕੱਠ ਹੋਇਆ। ਇਸੇ ਹੀ ਇਕੱਠ ਦੇ ਦੌਰਾਨ ਮੋਹਾਲੀ ਦੇ ਵਿੱਚ ਪ੍ਰਦਰਸ਼ਨ ਕਰਦਿਆਂ ਹੋਇਆਂ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ Partap ਸਿੰਘ Bajwa ਨੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ।
ਬਕਾਇਦਾ ਤੌਰ ਪਰਮਾਤਮਾ ਨੂੰ ਮੈਂ ਹਾਜ਼ਰ ਨਾਜ਼ਰ ਕਰਕੇ ਗੱਲ ਕਰ ਰਿਹਾ ਕਿ ਦੋ ਪਹਿਲੂ ਇਹਦੇ ਮੈਂ ਵੇਖੇ ਮੁੱਖ ਮੰਤਰੀ ਦੇ। ਇੱਕ ਤੇ ਹੁੰਦਾ ਲੰਚ ਬ੍ਰੇਕ ਹੁੰਦੀ ਸਾਡੀ ਉੱਥੇ ਇੱਕ ਸਵਾ ਇੱਕ ਵਜੇ, ਜੋ ਵਿਧਾਨ ਸਭਾ ਸੈਸ਼ਨ ਲੱਗਦਾ, ਇੱਕ ਸਵਾ ਇੱਕ ਵਜੇ ਤੋਂ ਪਹਿਲੇ ਇੱਕ ਰੂਪ ਹੁੰਦਾ, ਜਿਹੜਾ ਦੂਜਾ ਸੈਸ਼ਨ ਸ਼ੁਰੂ ਹੁੰਦਾ ਹੁੰਦਾ ਢਾਈ ਵਜੇ ਦੁਪਹਿਰੇ ਰੋਟੀ ਤੋਂ ਬਾਅਦ। ਉਹਦੇ ਵਿੱਚ ਇਹ ਆਪਣੀ ਸੀਟ ਤੱਕ ਜਿਸ ਤਰ੍ਹਾਂ ਡਗਮਗਾਉਂਦਾ ਹੁੰਦਾ, ਤੁਸੀਂ ਆਪਣੇ ਆਪ ਹੀ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਦਾ ਹਾਲ ਕੀ ਹੈ। ਮੈਂ ਢਾਈ ਵਜੇ ਦੀ ਗੱਲ ਕਰਨਾ, ਉਹ ਰਾਤ ਦੇ ਛੇ ਸੱਤ ਵਜੇ ਦੀ ਗੱਲ ਨਹੀਂ ਕਰਦਾ। ਪਿਛਲੇ ਢਾਈਆਂ ਸਾਲਾਂ 'ਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਸਾਰੇ ਤੁਸੀਂ ਭਰਾ ਬੈਠੇ, ਕੋਈ ਬਾਂਹ ਖੜੀ ਕਰਕੇ ਕੋਈ ਪੰਚ ਜਾਂ ਸਰਪੰਚ ਜਾਂ ਕਾਉਂਸਲਰ ਇਹ ਦੱਸੇ ਕਿ ਇੱਕ ਰੁਪਈਆ ਵੀ ਸਮੁੱਚੇ ਪੰਜਾਬ 'ਚ ਕਿਸੇ ਪੰਚਾਇਤ ਨੂੰ ਜਾਂ ਕਿਸੇ ਕਾਉਂਸਲਰ ਨੂੰ ਡਿਵੈਲਪਮੈਂਟ ਵਾਸਤੇ ਇੱਥੇ ਆਇਆ? ਦੱਸੋ ਕੌਣ?
ਜ਼ਿਕਰ ਖਾਸ ਹੈ ਕਿ ਕਾਂਗਰਸ ਦੇ ਵੱਲੋਂ ਜ਼ਿਲ੍ਹਾ ਪੱਧਰ ਤੇ ਅੱਜ ਜੋ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਗਏ ਨੇ, ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ, ਇਹ ਵੀ ਵੇਖਣਯੋਗ ਹੋਵੇਗਾ। ਕੈਬਨਿਟ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ ਧਰਮ ਪਤਨੀ ਜੋਤੀ ਯਾਦਵ ਦੇ ਉੱਤੇ ਸੌ ਕਰੋੜ ਦੇ ਸਾਈਬਰ ਘਪਲੇ ਦੇ ਦੋਸ਼ ਲੱਗੇ ਨੇ ਅਤੇ ਉਹਨਾਂ ਦੇ ਖਿਲਾਫ ਜਾਂਚ ਸ਼ੁਰੂ ਹੋ ਚੁੱਕੀ ਹੈ। ਹੁਣ ਯੂਥ Akali Dal ਨੇ ਅੱਜ ਚੰਡੀਗੜ੍ਹ ਦੇ ਵਿਖੇ ਸਥਿਤ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ। ਯੂਥ Akali Dal ਦੀ ਮੰਗ ਹੈ ਕਿ ਕੈਬਨਿਟ ਮੰਤਰੀ ਨੂੰ ਉਹਨਾਂ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਜਦੋਂ ਤੱਕ ਉਹ ਆਪਣੇ ਅਹੁਦੇ ਤੇ ਬਿਰਾਜਮਾਨ ਰਹਿਣਗੇ, ਇਸ ਮਾਮਲੇ ਦੀ ਨਿਰਪੱਖ ਅਤੇ ਸਹੀ ਢੰਗ ਦੇ ਨਾਲ ਜਾਂਚ ਨਹੀਂ ਹੋ ਸਕੇਗੀ। ਇਸ ਦੌਰਾਨ ਯੂਥ Akali Dal ਦੇ ਆਗੂਆਂ ਦੀ ਪੁਲਿਸ ਦੇ ਨਾਲ ਝੜਪ ਹੁੰਦੀ ਹੋਈ ਵੀ ਵਿਖਾਈ ਦਿੱਤੀ। ਯੂਥ Akali Dal ਦੇ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦਾ ਘਿਰਾਓ ਕੀਤਾ ਗਿਆ। ਚੰਡੀਗੜ੍ਹ ਦੇ ਵਿੱਚ ਯੂਥ Akali Dal ਦੇ ਵਰਕਰਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਇਕੱਠ ਕੀਤਾ ਗਿਆ ਅਤੇ ਪੁਲਿਸ ਦੇ ਨਾਲ ਝੜਪ ਹੁੰਦੀਆਂ ਹੋਈਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦਰਅਸਲ ਯੂਥ Akali Dal ਦੇ ਆਗੂ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਵੇਲੇ ਪੁਲਿਸ ਵੱਲੋਂ ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ। ਅਸਲ ਦੇ ਵਿੱਚ ਇਹ ਪ੍ਰਦਰਸ਼ਨ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ ਧਰਮ ਪਤਨੀ ਜੋਤੀ ਯਾਦਵ ਦੇ ਉੱਤੇ ਲੱਗੇ ਸੌ ਕਰੋੜ ਦੇ ਘਪਲੇ ਦੇ ਸੰਦਰਭ ਵਿੱਚ ਕੀਤਾ ਗਿਆ ਹੈ। ਯੂਥ Akali Dal ਦੀ ਮੰਗ ਹੈ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਨੂੰ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਤਾਂ ਜੋ ਇਸ ਮਾਮਲੇ ਦੀ ਨਿਰਪੱਖ ਜਾਂਚ ਹੋ ਸਕੇ।
ਦਿੱਲੀ ਵਾਲਿਆਂ ਦੇ ਮਾਡਰਨ ਅਬਦਾਲੀ, ਮੈਂ ਕਹਿੰਦਾ ਹੁੰਦਾ ਕਿ ਪੰਜਾਬ ਦੇ ਵਿੱਚ ਲੁੱਟ ਮਚਾਈ ਹੋਈ ਆ, ਚਾਹੇ ਇਸ਼ਤਿਹਾਰਬਾਜ਼ੀ ਹੋਵੇ, ਚਾਹੇ ਥਾਂ ਥਾਂ ਨਸ਼ਾ ਵਿਕਦਾ ਹੋਵੇ, ਚਾਹੇ ਬੇਰੁਜ਼ਗਾਰੀ ਹੋਵੇ, ਚਾਹੇ ਦਿਨ ਪਰ ਦਿਨ ਪੰਜਾਬ ਤੇ ਵਾਧਾ ਕਰਜ਼ਾ ਹੋਵੇ।
ਇਹਨਾਂ ਦੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਧਰਮ ਪਤਨੀ ਜੋਤੀ ਯਾਦਵ, ਜੋ ਆਈਪੀਐਸ ਮੋਹਾਲੀ ਐਸਪੀ ਹੈੱਡਕੁਆਟਰ ਲੱਗੇ ਹੋਏ ਨੇ, ਉਹਨਾਂ ਤੇ ਸੌ ਕਰੋੜ ਦੇ ਸਾਈਬਰ ਕ੍ਰਾਈਮ ਦੇ ਘਪਲੇ ਦਾ, ਠੱਗੀ ਦਾ ਇਲਜ਼ਾਮ ਆ, ਜਿਹੜਾ ਐਨ ਆਰ ਆਈ ਵੀਰਾਂ ਨਾਲ ਕੀਤਾ। ਸੋ ਬੇਸ਼ੱਕ ਸਿੱਟ ਬਣਾਈ ਮੁੱਖ ਮੰਤਰੀ ਨੇ, ਪਰ ਇੱਕ ਮੰਤਰੀ ਦੀ ਹੈ ਉਹ ਕਦੇ ਵੀ ਇਨਕੁਆਇਰੀ ਸਹੀ ਨਹੀਂ ਹੋ ਸਕਦੀ ਜਦੋਂ ਤੱਕ ਉਹ ਮੰਤਰੀ ਆ, ਕਿਉਂਕਿ ਉਹਨਾਂ ਨੇ ਜਿਹੜੇ ਅਫਸਰ ਨੇ ਉਹਨਾਂ ਨੇ ਆ ਕੇ ਜੈ ਹਿੰਦ ਕਹਿ ਕੇ ਪਹਿਲਾਂ ਸਲੂਟ ਮਾਰਨਾ, ਉਹ ਤੋਂ ਬਾਅਦ ਕਿਤੇ ਜਾ ਕੇ ਇਨਕੁਆਇਰੀ ਸ਼ੁਰੂ ਹੋਣੀ ਆ। ਮੈਂ ਮੁੱਖ ਮੰਤਰੀ ਪੰਜਾਬ ਨਕਲੀ ਇਨਕਲਾਬੀ ਨੂੰ ਤੇ ਮੰਤਰੀ ਹਰਜੋਤ ਬੈਂਸ ਨੂੰ ਇਹ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ ਕਿ ਇਹ ਸਾਡਾ ਸ਼ੁਰੂਆਤ ਆ ਹਲੇ, ਇਹਨੂੰ ਅਖੀਰ ਨਾ ਸਮਝੋ, ਇਹਨੂੰ ਸ਼ੁਰੂਆਤ ਸਮਝੋ। ਭਾਵੇਂ ਪੰਜਾਬ 'ਚ ਭਾਵੇਂ ਚੰਡੀਗੜ੍ਹ 'ਚ, ਜਿੱਥੇ ਵੀ ਸਾਨੂੰ ਠੋਕ ਕੇ ਤੁਹਾਡੇ ਖਿਲਾਫ ਪ੍ਰਦਰਸ਼ਨ ਕਰਨ ਦੀ ਲੋੜ ਪਈ, ਜਿੱਥੇ ਵੀ ਤੁਹਾਨੂੰ ਘੇਰਨ ਦੀ ਲੋੜ ਪਈ, ਉਹ ਕਿਸੇ ਮਾਧਿਅਮ ਰਾਹੀਂ ਹੋਵੇ, ਪਰ ਤੁਹਾਡਾ ਇਹ ਜਿਹੜਾ ਡਰਾਮਾ ਹੈ ਉਹ ਅਸੀਂ ਚੱਲਣ ਨਹੀਂ ਦਿਆਂਗੇ। ਤੁਹਾਨੂੰ ਪੰਜਾਬ ਨੂੰ, ਪੰਜਾਬੀਆਂ ਨੂੰ ਇਹ ਜਵਾਬਦੇਹੀ ਦੇਣੀ ਪੈਣੀ ਹੈ ਜਿਹੜੀ ਤੁਸੀਂ ਐਨ ਆਰ ਆਈਆਂ ਦੇ ਨਾਲ ਤੁਹਾਡਾ ਮੰਤਰੀ ਸੌ ਕਰੋੜ ਦੀ ਠੱਗੀ ਦੇ ਵਿੱਚ ਫਸਿਆ ਹੋਇਆ, ਉਹਦੇ ਲਈ ਉਹਦਾ ਅਸਤੀਫਾ ਲਓ, ਬਰਖਾਸਤ ਕਰੋ, ਜਿਹੜਾ ਡਰਾਮਾ ਹੈ ਬੰਦ ਕਰੋ, ਨਹੀਂ ਤੁਹਾਨੂੰ ਥਾਂ ਥਾਂ ਤੇ ਜਿਹੜੇ ਪੰਜਾਬੀਆਂ ਵੱਲੋਂ ਵਿਰੋਧ ਪ੍ਰਦਰਸ਼ਨ ਦਾ ਜਿਹੜਾ ਉਹ ਤੁਹਾਨੂੰ ਝੱਲਣਾ ਪੈਣਾ।
ਜ਼ਿਕਰ ਖਾਸ ਹੈ ਕਿ ਯੂਥ Akali Dal ਦੇ ਪ੍ਰਧਾਨ ਸਰਬਜੀਤ ਝਿੰਜਰ ਦੀ ਅਗਵਾਈ ਦੇ ਵਿੱਚ ਇਹ ਪ੍ਰਦਰਸ਼ਨ ਹੋਇਆ। ਹੁਣ ਇਸ ਦਾ ਨਤੀਜਾ ਕੀ ਨਿਕਲਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਚੁਹੱਤਰਵਾਂ ਜਨਮ ਦਿਨ ਹੈ। ਇਸ ਮੌਕੇ ਉਹਨਾਂ ਨੂੰ ਸਭ ਨੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਨੇ ਤੇ ਨਾਲ ਹੀ ਲੁਧਿਆਣਾ ਦੇ ਵਿੱਚ ਬੀਜੇਪੀ ਦੇ ਵਰਕਰਾਂ ਤੇ ਆਗੂਆਂ ਨੇ ਮਿਲ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਮਨਾਇਆ ਅਤੇ ਭਾਜਪਾ ਸਰਕਾਰ ਦੇ ਸੌ ਦਿਨ ਪੂਰੇ ਹੋਣ ਦੇ ਉੱਤੇ ਬੀਜੇਪੀ ਨੇ ਆਪਣੇ ਕੰਮਾਂ ਦਾ ਵੇਰਵਾ ਵੀ ਦਿੱਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਅੱਜ ਭਾਜਪਾ ਵਰਕਰਾਂ ਦੇ ਵੱਲੋਂ ਲੁਧਿਆਣਾ ਦੇ ਜ਼ਿਲ੍ਹਾ ਦਫ਼ਤਰ ਵਿਖੇ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਦੌਰਾਨ ਭਾਜਪਾ ਦੇ ਕੌਮੀ ਬੁਲਾਰੇ ਅਨਿਲ ਸਰੀਨ ਵੱਲੋਂ ਸੌ ਦਿਨ ਦੇ ਕਾਰਜਕਾਲ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਅਤੇ ਉਹਨਾਂ ਦੱਸਿਆ ਕਿ ਇਹ ਪਹਿਲੀ ਸਰਕਾਰ ਹੋਵੇਗੀ ਜੋ ਆਪਣੇ ਕਾਰਜਕਾਲ ਦੇ ਇਹਨਾਂ ਦਿਨਾਂ ਦਾ ਬਿਊਰਾ ਦੇ ਰਹੀ ਹੈ। ਨਾਲ ਹੀ ਉਹਨਾਂ ਨੇ ਦਿੱਲੀ ਦੇ ਨਵੇਂ ਮੁੱਖ ਮੰਤਰੀ ਦੇ ਨਾਲ-ਨਾਲ ਪੰਜਾਬ ਦੇ ਹਾਲਾਤਾਂ ਦੇ ਉੱਤੇ ਵੀ ਟਿੱਪਣੀ ਕੀਤੀ।
ਕਿ ਦੇਸ਼ ਦੇ ਵਿੱਚ ਸਭ ਤੋਂ ਇਨਸਿਕਿਉਰ ਜੇ ਕੋਈ ਵਿਅਕਤੀ ਰਾਜਨੀਤਿਕ ਹੈਗਾ, ਉਹ ਅਰਵਿੰਦ ਕੇਜਰੀਵਾਲ, ਜਿਹੜਾ ਆਪਣੇ ਆਪ ਨੂੰ ਟੋਟਲੀ ਇਨਸਿਕਿਉਰ ਮੰਨਦਾ ਹਰ ਵੇਲੇ। ਹੁਣ ਅਸਤੀਫਾ ਇਸ ਕਰਕੇ ਦੇਣਾ ਪਿਆ ਕਿ ਹਾਈ ਕੋਰਟ ਨੇ ਕਿਹਾ ਠੀਕ ਹੈ, ਤੁਸੀਂ ਮੁੱਖ ਮੰਤਰੀ ਤੇ ਬਣੇ ਰਹਿ ਸਕਦੇ ਹੋ, ਲੇਕਿਨ ਨਾ ਮੁੱਖ ਮੰਤਰੀ ਦੇ ਰੂਪ 'ਚ ਕਿਸੇ ਫਾਈਲ ਨੂੰ ਦੇਖੋਗੇ, ਨਾ ਮੁੱਖ ਮੰਤਰੀ ਦੇ ਰੂਪ 'ਚ ਕਿਸੇ ਫਾਈਲ ਨੂੰ ਸਾਈਨ ਕਰੋਗੇ, ਨਾ ਤੁਸੀਂ ਆਪਣੇ ਮੁੱਖ ਮੰਤਰੀ ਦੇ ਦਫ਼ਤਰ ਜਾ ਸਕਦੇ ਹੋ। ਯਾਨੀ ਕਿ ਇੱਕ ਬੁੱਤ ਦੇ ਰੂਪ ਦੇ ਵਿੱਚ ਇੱਕ ਮੁੱਖ ਮੰਤਰੀ ਮੁੱਖ ਮੰਤਰੀ ਦੇ ਰੂਪ 'ਚ ਹੀ ਉਹ ਰਹਿ ਗਏ। ਹਾਈ ਕੋਰਟ ਨੇ ਬਿਲਸ ਦੀਆਂ ਕੰਡੀਸ਼ਨਾਂ ਲਾਈਆਂ ਨੇ ਕਿਉਂਕਿ ਉਹਨੇ ਮੰਨਿਆ ਕਿ ਵੱਡੇ ਪੈਮਾਨੇ ਤੇ ਭ੍ਰਸ਼ਟਾਚਾਰ ਹੋਇਆ।
ਤਾਂ ਹੀ ਇਹਨਾਂ ਨੂੰ ਕਿਸੇ ਵੀ ਕੇਸ 'ਚ ਬੇਲ ਨਹੀਂ ਮਿਲ ਰਹੀ ਸੀਗੀ। ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੇ ਕੱਟੜ ਬੇਈਮਾਨ ਸਾਬਤ ਹੋ ਗਏ। ਜਿਸ ਦਾ ਮੁੱਖ ਮੰਤਰੀ ਜੇਲ੍ਹ 'ਚ ਚਲ ਜਾਵੇ, ਉਪ ਮੁੱਖ ਮੰਤਰੀ ਜੇਲ੍ਹ 'ਚ ਚਲੇ ਜਾਵੇ, ਉਹਦਾ ਐਮਐਲਏ ਜੇਲ੍ਹ 'ਚ ਚਲ ਜਾਵੇ, ਉਹਦਾ ਇੱਕ ਹੋਰ ਮੰਤਰੀ, ਸਿਹਤ ਮੰਤਰੀ ਵੀ ਜੇਲ੍ਹ 'ਚ ਚਲੇ ਜਾਵੇ। ਔਰ ਉਹਦੇ ਬਾਅਦ ਪੰਜਾਬ ਦੇ ਵਿੱਚ ਵੀ ਜਿਹੜਾ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਵਿਜੇ ਸਿੰਗਲਾ, ਫਿਰ ਫੌਜਾ ਸਿੰਘ ਸਰਾਰੀ, ਫਿਰ ਉਹਦੇ ਬਾਅਦ ਤੁਸੀਂ ਦੋ ਵੀਡੀਓਜ਼ ਵੀ ਦੇਖ ਲਈਆਂ ਕਟਾਰੂ ਚੱਕ ਦੀਆਂ ਤੇ ਬਲਕੌਰ ਦੀਆਂ। ਸੋ ਇਹ ਸਾਰੀਆਂ ਚੀਜ਼ਾਂ ਦੱਸਦੀਆਂ ਨੇ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਰਾਜਨੀਤੀ ਦਾ, ਸੱਤਾ ਦਾ ਦੁਰਉਪਯੋਗ ਕਰਦੇ ਹੋਏ ਕਿੰਨਾ ਕੁ ਸਮਾਜਿਕ ਜੀਵਨ ਦਾ ਪਤਨ ਕੀਤਾ। ਔਰ ਹੁਣ ਵੀ ਜਿਹੜਾ ਉਹਨਾਂ ਨੇ ਘੋਸ਼ਣਾ ਕੀਤੀ ਹੈ, ਮੈਂ ਸਮਝਦਾ ਕਿ ਸਭ ਤੋਂ ਵਧੀਆ ਰਬੜ ਸਟੈਂਪ ਜਿਹੜੀ ਸੀਗੀ ਇਸ ਵੇਲੇ ਉਹਨਾਂ ਦੇ ਕੋਲੇ ਸੀਗੀ, ਤੇ ਉਸ ਨੂੰ ਜਿਹੜਾ ਹੈਗਾ ਉਹਨਾਂ ਨੇ ਮੁੱਖ ਮੰਤਰੀ ਬਣਾਇਆ। ਔਰ ਮੈਂ ਤੇ ਇਹ ਕਹਾਂਗਾ ਕਿ ਇਹ ਸਿਰਫ ਨਾਮ ਦੇ ਮੁੱਖ ਮੰਤਰੀ ਨੇ, ਚਾਬੀ ਤੇ ਕਿਤੋਂ ਹੋਰ ਹੀ ਚੱਲਦੀ ਹੈ।
ਜ਼ਿਕਰ ਖਾਸ ਹੈ ਕਿ ਭਾਜਪਾ ਦੇ ਬੁਲਾਰੇ ਅਨਿਲ ਸਰੀਨ ਨੇ ਜਿੱਥੇ ਵਿਰੋਧੀ ਧਿਰਾਂ ਦੇ ਉੱਤੇ ਨਿਸ਼ਾਨੇ ਸਾਧੇ, ਉੱਥੇ ਹੀ ਆਪਣੀ ਸਰਕਾਰ ਦੇ ਕੰਮਾਂ ਦਾ ਵੀ ਵੇਰਵਾ ਦਿੱਤਾ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮਦਿਨ ਦਾ ਜਸ਼ਨ ਮਨਾਉਣ ਆਏ ਵਰਕਰ ਵੀ ਬੇਹੱਦ ਉਤਸ਼ਾਹਿਤ ਵਿਖਾਈ ਦੇ ਰਹੇ ਸਨ। ਸੁਖਰਾਜ ਸਿੰਘ ਨਿਆਮੀਵਾਲਾ ਦੇ ਉੱਤੇ ਵੱਡੀ ਕਾਰਵਾਈ ਹੁੰਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਐਨਆਈਏ ਨੇ ਤਲਬ ਕੀਤਾ ਹੈ ਤੇ ਉੱਨੀ ਸਤੰਬਰ ਨੂੰ ਦਿੱਲੀ ਬੁਲਾ ਕੇ ਸਵਾਲ ਜਵਾਬ ਕਰਨ ਵਾਸਤੇ ਕਿਹਾ ਹੈ। ਦੱਸ ਦਈਏ ਕਿ ਉੱਨੀ ਸਤੰਬਰ ਨੂੰ ਸੁਖਰਾਜ ਸਿੰਘ ਨਿਆਮੀਵਾਲਾ ਹੁਣ ਦਿੱਲੀ ਜਾਣਗੇ, ਜਿੱਥੇ ਐਨਆਈਏ ਉਹਨਾਂ ਤੋਂ ਸਵਾਲ ਜਵਾਬ ਕਰੇਗੀ। ਹਾਲਾਂਕਿ ਕਾਰਨ ਕੀ ਹੈ, ਇਸ ਬਾਰੇ ਕੋਈ ਸਪਸ਼ਟ ਨਹੀਂ ਹੋ ਸਕਿਆ, ਪਰ ਇਸ ਨੂੰ ਹਰ ਇੱਕ ਪਹਿਲੂ ਦੇ ਨਾਲ ਜੋੜ ਕੇ ਜ਼ਰੂਰ ਵੇਖਿਆ ਜਾ ਰਿਹਾ ਹੈ। ਬਹਿਬਲ ਕਲਾਂ ਇਨਸਾਫ ਮੋਰਚੇ ਦੇ ਆਗੂ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਕੌਮੀ ਸੁਰੱਖਿਆ ਏਜੰਸੀ ਯਾਨੀ ਕਿ ਐਨਆਈਏ ਨੇ ਤਲਬ ਕੀਤਾ ਹੈ। ਉਹਨਾਂ ਨੂੰ ਉੱਨੀ ਸਤੰਬਰ ਨੂੰ ਦਿੱਲੀ ਬੁਲਾਇਆ ਗਿਆ ਹੈ। ਸੁਖਰਾਜ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਨੋਟਿਸ ਮਿਲਣ ਦੀ ਪੁਸ਼ਟੀ ਕੀਤੀ। ਉਹਨਾਂ ਕਿਹਾ ਕਿ ਉਹਨਾਂ ਦੇ ਕੋਲੋਂ ਕੀ ਸਵਾਲ ਪੁੱਛੇ ਗਿੱਛੇ ਜਾਣਗੇ, ਇਸ ਬਾਰੇ ਨਹੀਂ ਪਤਾ, ਕਿਉਂ ਬੁਲਾਇਆ ਗਿਆ ਇਸ ਬਾਰੇ ਵੀ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਕਿਹਾ ਕਿ ਪਰ ਉਹ ਪਹਿਲਾਂ ਦੇ ਵਾਂਗ ਆਪਣੇ ਮਾਮਲਿਆਂ ਨੂੰ ਜ਼ਰੂਰ ਉਠਾਉਂਦੇ ਰਹਿਣਗੇ। ਉਹਨਾਂ ਇਹ ਵੀ ਕਿਹਾ ਕਿ ਕੁਝ ਦਿਨ ਪਹਿਲਾਂ ਐਨਆਈਏ ਨੇ ਉਹਨਾਂ ਦੇ ਕਰੀਬੀਆਂ ਦੇ ਘਰਾਂ ਦੇ ਵਿੱਚ ਵੀ ਛਾਪੇਮਾਰੀ ਕੀਤੀ ਹੈ।
ਕਿ ਜਦੋਂ ਅਸੀਂ ਲੰਮੇ ਸਮੇਂ ਤੋਂ ਬੇਅਦਬੀ ਇਸ਼ੂ ਦੇ ਉੱਤੇ, ਗੋਲੀਕਾਂਡ ਇਸ਼ੂ ਦੇ ਉੱਤੇ ਬੋਲਦੇ ਆ ਰਹੇ ਹਾਂ, ਤਾਂ ਉਹਦੇ ਵਿੱਚ ਸਰਕਾਰਾਂ ਦੀ ਇਹ ਨੋਰਮਲ ਗੱਲ ਹੁੰਦੀ ਆ ਇੱਦਾਂ ਦੇ ਨੋਟਿਸ ਭੇਜ ਕੇ ਬੰਦੇ ਨੂੰ ਡੀਮੋਰਲਾਈਜ਼ ਕਰਨਾ। ਤਾਂ ਉਸੇ ਪ੍ਰਕਿਰਿਆ ਦਾ ਹਿੱਸਾ ਮੈਨੂੰ ਇਹ ਲੱਗਦਾ ਵੀ ਹੋ ਸਕਦਾ। ਤਾਂ ਬਾਕੀ ਅਸੀਂ ਜਿਹੜਾ ਇਸ ਦੇ ਉੱਤੇ ਗੱਲਬਾਤ ਆ ਜਿਹੜੀ ਉਹ ਉੱਥੇ ਜਾ ਕੇ ਕਰਾਂਗੇ, ਜਿਹੜੇ ਉਹਨਾਂ ਦੇ ਲੀਗਲੀ ਜਵਾਬ ਹੋਣਗੇ ਉਹ ਉੱਥੇ ਜਾ ਕੇ ਅਸੀਂ ਜਵਾਬ ਆਪਣੇ ਦਿਆਂਗੇ। ਤਾਂ ਅਸੀਂ ਤਾਂ ਜਿਹੜਾ ਪੰਜਾਬ ਦੇ ਵਿੱਚ ਸੱਚ ਦੀ ਆਵਾਜ਼ ਦੇ ਲਈ, ਬੇਅਦਬੀਆਂ ਦੇ ਲਈ, ਗੋਲੀਕਾਂਡ ਦੇ ਲਈ ਜਿਹੜੀ ਗੱਲ ਕਰਦੇ ਆਏ ਹਾਂ, ਸਰਕਾਰਾਂ ਨੂੰ ਘੇਰਦੇ ਆਏ ਹਾਂ, ਉਸੇ ਤਹਿਤ ਜਿਹੜੇ ਇਹ ਸਵਾਲ ਜਾਂ ਕੋਈ ਉੱਥੇ ਗੱਲਬਾਤ ਹੋਊਗੀ, ਜਿਹੜਾ ਉਹਨਾਂ ਨੇ ਨੋਟਿਸ ਭੇਜਿਆ, ਜਿਹੜਾ ਉਹ 'ਚ ਨੋਮੀਨੇਟ ਕੀਤਾ ਕੰਮ ਲਿਖਿਆ ਵੀ ਪ੍ਰੋਪਰਟੀ ਡੈਮੇਜ ਦਾ, ਜਿੰਨਾ ਕੁ ਸਾਨੂੰ ਸਮਝ ਆਉਂਦਾ ਨਾ, ਉਸ ਦੇ ਉਸ ਤਰੀਕੇ ਤਾਂ ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤਰੀਕੇ ਤਾਂ ਨਾ ਤਾਂ ਅਸੀਂ ਕੋਈ ਸਰਕਾਰੀ ਅਦਾਰਾ ਘੇਰਿਆ ਇਹਨਾਂ ਦਾ, ਨਾ ਸਰਕਾਰੀ ਅਦਾਰੇ ਦੇ ਵਿੱਚ ਮਤਲਬ ਜਿਵੇਂ ਕੋਈ ਸੀ ਐਮ ਹਾਊਸ ਦੇ ਮੂਹਰੇ ਧਰਨਾ ਹੋ ਜੇ ਜਾਂ ਕਿਤੇ ਹੋਰ ਹੋ ਜੇ, ਪ੍ਰੋਟੈਸਟ ਹੋ ਜੇ, ਉਸ ਚੀਜ਼ 'ਚ ਅਸੀਂ ਅਸੀਂ ਤਾਂ ਜਿਹੜਾ ਰੋਡ 'ਤੇ ਬੈਠ ਕੇ ਪ੍ਰੋਟੈਸਟ ਕਰ ਰਹੇ ਹਾਂ, ਤਾਂ ਸਰਕਾਰਾਂ ਨੂੰ ਸਵਾਲ ਕਰ ਰਹੇ ਹਾਂ। ਹਾਂ, ਹੋ ਸਕਦਾ ਇਹਨਾਂ ਨੂੰ ਸਾਡੇ ਸਵਾਲਾਂ ਤੋਂ ਹੀ ਤਕਲੀਫ ਹੋਵੇ, ਉਹਦੇ ਕਰਕੇ ਕੀਤਾ ਹੋਵੇ, ਤਾਂ ਉਹ ਵੱਖਰੀ ਗੱਲ ਆ। ਉਹ ਹਜੇ ਜਦੋਂ ਉੱਨੀ ਨੂੰ ਸਾਨੂੰ ਬੁਲਾਇਆ, ਉੱਥੇ ਗੱਲਬਾਤ ਹੋਊਗੀ, ਸਵਾਲ ਜਵਾਬ ਜਿਹੜੇ ਹੋਣਗੇ, ਫਿਰ ਉਹ ਟੈਕਨੀਕਲ ਤੌਰ 'ਤੇ, ਲੀਗਲੀ ਤੌਰ 'ਤੇ ਅਸੀਂ ਉਹਨਾਂ ਦੇ ਜਵਾਬ ਦੇਵਾਂਗੇ। ਤਾਂ ਉਸ ਤੋਂ ਬਾਅਦ ਜਿਹੜੀ ਵੀ ਉੱਥੇ ਸਵਾਲ ਹੋਣਗੇ ਤੁਹਾਡੇ ਸਾਹਮਣੇ ਸਾਰਿਆਂ ਦੇ ਜਿਹੜੇ ਰੱਖੇ ਜਾਣਗੇ। ਤਾਂ ਅਸੀਂ ਇਹ ਚੀਜ਼ ਨੂੰ ਚੰਗੇ ਤਰੀਕੇ ਦੇ ਨਾਲ ਸਮਝਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਤਾਂ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਊਗਾ, ਇਹ ਜ਼ਿਹਨ ਦੇ ਵਿੱਚ ਗੱਲਾਂ ਹੈਗੀਆਂ। ਤਾਂ ਅਸੀਂ ਉਹਦੇ ਲਈ ਤਤਪਰ ਵੀ ਹਾਂ, ਸਾਨੂੰ ਕੋਈ ਇਹਦਾ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਅਸੀਂ ਸੱਚ ਦੇ ਲਈ ਲੜ ਰਹੇ ਹਾਂ ਅਤੇ ਸੱਚ 'ਤੇ ਲੜ ਰਹੇ ਹਾਂ। ਇਸ ਤਰ੍ਹਾਂ ਦੇ ਨੋਟਿਸ ਆਉਣੇ, ਚਿੱਠੀਆਂ ਆਉਣੀਆਂ, ਐਫ ਆਈ ਆਰ ਹੋਣੀਆਂ, ਇਹ ਕੋਈ ਵੱਡੀਆਂ ਗੱਲਾਂ ਨਹੀਂ ਆ। ਤਾਂ ਸੱਚ ਦੀ ਆਵਾਜ਼ ਇਹਦੇ ਨਾਲ ਦੱਬੀ ਨਹੀਂ ਜਾਊਗੀ। ਮੇਰੇ ਵਰਗੇ ਹੋਰ ਪਤਾ ਨਹੀਂ ਪੰਜਾਬ ਦੇ ਕਿੰਨੇ ਨੌਜਵਾਨ ਆ ਜਿਹੜੇ ਬੇਅਦਬੀ ਨੂੰ ਲੈ ਕੇ ਚਿੰਤਤ ਨੇ, ਗੋਲੀਕਾਂਡ ਨੂੰ ਲੈ ਕੇ ਚਿੰਤਤ ਨੇ। ਉਹ ਗੱਲ ਆ ਜਿਹੜੀ ਪੰਜਾਬ ਦੇ ਵਿੱਚ ਚੱਲਦੀ ਰਹੂਗੀ।
ਜ਼ਿਕਰ ਖਾਸ ਹੈ ਕਿ ਫਰੀਦਕੋਟ ਜ਼ਿਲ੍ਹੇ ਦੇ ਬਰਗਾੜੀ ਵਿਖੇ ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਬਹਿਬਲ ਕਲਾਂ ਵਿਖੇ ਹੋਈ ਬੇਅਦਬੀ ਦੀ ਘਟਨਾ ਦੇ ਵਿਰੋਧ ਵਿੱਚ ਪ੍ਰਦਰਸ਼ਨ ਕਰ ਰਹੇ ਲੋਕਾਂ ਤੇ ਪੁਲਿਸ ਵੱਲੋਂ ਗੋਲੀ ਚਲਾ ਕੇ ਦੋ ਸਿੱਖ ਪ੍ਰਦਰਸ਼ਨਕਾਰੀਆਂ ਪਿੰਡ ਸਰਵਨ ਸਿੰਘ ਦੇ ਗੁਰਜੀਤ ਸਿੰਘ ਅਤੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਨਿਆਮੀਵਾਲਾ ਦੇ ਕ੍ਰਿਸ਼ਨ ਭਗਵਾਨ ਸਿੰਘ ਦੀ ਮੌਤ ਹੋ ਗਈ ਸੀ ਅਤੇ ਸੁਖਰਾਜ ਕ੍ਰਿਸ਼ਨ ਭਗਵਾਨ ਦਾ ਪੁੱਤਰ ਹੈ। ਹੁਣ ਉਸਨੇ ਗਿੱਦੜਬਾਹੇ ਤੋਂ ਚੋਣ ਲੜਨ ਦਾ ਵੀ ਐਲਾਨ ਕੀਤਾ ਹੋਇਆ ਹੈ। ਅਜਿਹੇ ਦੇ ਵਿੱਚ ਐਨ ਆਈ ਏ ਨੇ ਸੁਖਰਾਜ ਨੂੰ ਕਿਉਂ ਤਲਬ ਕੀਤਾ ਹੈ, ਇਸ ਉੱਤੇ ਵੀ ਚਰਚਾਵਾਂ ਛਿੜ ਗਈਆਂ ਨੇ। ਕਿਸਾਨਾਂ ਦੇ ਨਾਲ ਕੀਤਾ ਗਿਆ ਵਾਅਦਾ ਪੰਜਾਬ ਸਰਕਾਰ ਨੇ ਪੂਰਾ ਕਰ ਦਿੱਤਾ ਹੈ। ਖੇਤੀ ਨੀਤੀ ਨੂੰ ਲੈ ਕੇ ਜੋ ਖਰੜਾ ਤਿਆਰ ਕੀਤਾ ਗਿਆ ਸੀ, ਉਸ ਉੱਤੇ ਕਿਸਾਨਾਂ ਅਤੇ ਖੇਤੀ ਮਾਹਰਾਂ ਦੀ ਰਾਏ ਜਾਣਨ ਵਾਸਤੇ ਉਹ ਖਰੜਾ ਉਹਨਾਂ ਤੱਕ ਭੇਜ ਦਿੱਤਾ ਗਿਆ ਹੈ। ਦੱਸ ਦਈਏ ਕਿ ਖੇਤੀ ਨੀਤੀ ਨੂੰ ਲੈ ਕੇ ਪੰਜਾਬ ਸਰਕਾਰ ਨੇ ਜੋ ਵੀ ਖਰੜੇ ਦੇ ਵਿੱਚ ਗੱਲਾਂ ਕਹੀਆਂ ਨੇ, ਉਸ ਉੱਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਪਣਾ ਆਪਣਾ ਪ੍ਰਤੀਕਰਮ ਦਿੱਤਾ ਜਾ ਰਿਹਾ ਹੈ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਇਹ ਖਰੜਾ ਪੰਜਾਬੀ ਦੇ ਵਿੱਚ ਤਿਆਰ ਕਰਨਾ ਚਾਹੀਦਾ ਸੀ ਅਤੇ ਕੁਝ ਹੋਰ ਚੀਜ਼ਾਂ ਨੂੰ ਲੈ ਕੇ ਤਬਦੀਲੀ ਕਰਨ ਦੀ ਵੀ ਮੰਗ ਰੱਖੀ ਗਈ ਹੈ। ਪੰਜਾਬ ਸਰਕਾਰ ਨੇ ਆਪਣੀ ਖੇਤੀ ਨੀਤੀ ਤਿਆਰ ਕਰ ਲਈ ਹੈ। ਨੀਤੀ ਪੰਜ ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਮਜ਼ਦੂਰਾਂ ਲਈ ਸਾਰੀਆਂ ਫਸਲਾਂ ਅਤੇ ਪੈਨਸ਼ਨਾਂ ਤੇ ਘੱਟੋ ਘੱਟ ਐਮਐਸਪੀ ਦੀ ਕਾਨੂੰਨੀ ਗਾਰੰਟੀ ਦੀ ਸਿਫਾਰਿਸ਼ ਕਰਦੀ ਹੈ। ਇਸ ਤੋਂ ਇਲਾਵਾ ਪਾਣੀ ਅਤੇ ਬਿਜਲੀ ਦੀ ਬਚਤ ਕਰਨ ਵਾਲੇ ਕਿਸਾਨਾਂ ਨੂੰ ਵਿਸ਼ੇਸ਼ ਛੋਟ ਦੇਣ ਲਈ ਪਾਣੀ ਬਚਾਓ ਪੈਸਾ ਕਮਾਓ ਸਕੀਮ ਲਿਆਉਣ ਦੀ ਵੀ ਸਿਫਾਰਿਸ਼ ਕੀਤੀ ਗਈ ਹੈ। ਨੀਤੀ ਦਾ ਖਰੜਾ ਜਾਰੀ ਕਰ ਦਿੱਤਾ ਗਿਆ ਹੈ। ਹੁਣ ਇਸ ਮਾਮਲੇ ਵਿੱਚ ਕਿਸਾਨਾਂ ਅਤੇ ਖੇਤਰ ਦੇ ਮਾਹਰ ਲੋਕਾਂ ਤੋਂ ਰਾਏ ਲਈ ਜਾਵੇਗੀ ਤੇ ਫਿਰ ਇਸ ਨੀਤੀ ਨੂੰ ਲਾਗੂ ਕੀਤਾ ਜਾਵੇਗਾ। ਤੇ ਪੰਜਾਬ ਸਰਕਾਰ ਵੱਲੋਂ ਖੇਤੀ ਨੀਤੀ ਨੂੰ ਲੈ ਕੇ ਤਿਆਰ ਕੀਤੇ ਗਏ ਡਰਾਫਟ ਦੇ ਉੱਤੇ ਕਿਸਾਨ ਜਥੇਬੰਦੀਆਂ ਦਾ ਵੀ ਪ੍ਰਤੀਕਰਮ ਆਇਆ ਹੈ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜਨਰਲ ਸਕੱਤਰ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਪਹਿਲਾਂ ਤਾਂ ਪੰਜਾਬ ਸਰਕਾਰ ਇਸ ਡਰਾਫਟ ਨੂੰ ਅੰਗਰੇਜ਼ੀ ਦੀ ਥਾਂ ਤੇ ਪੰਜਾਬੀ ਦੇ ਵਿੱਚ ਲੈ ਕੇ ਆਵੇ ਤੇ ਉਸ ਤੋਂ ਬਾਅਦ ਲੱਖੋਵਾਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਜਿਹੜਾ ਪੰਜਾਬ ਸਰਕਾਰ ਨੇ ਸਾਡਾ ਖੇਤੀ ਨੀਤੀ ਤੇ ਜਿਹੜਾ ਡਰਾਫਟ ਅੱਜ ਰਿਲੀਜ਼ ਕੀਤਾ, ਉਹਦੇ ਸਾਨੂੰ ਥੋੜ੍ਹੇ ਜਿਹੇ ਇਤਰਾਜ਼ ਆ, ਜੇ ਪੂਰੀ ਤਰ੍ਹਾਂ ਘੋਖ ਕੇ ਅਸੀਂ ਪੜ੍ਹਾਂਗੇ। ਅੱਜ ਸਾਡੀ ਐਸਕੇਐਮ ਦੀ ਮੀਟਿੰਗ ਵੀ ਹੋ ਰਹੀ ਹੈ, ਉਹਦੇ 'ਚ ਵੀ ਵਿਚਾਰਾਂਗੇ। ਤੇ ਇਹਦੇ ਵਿੱਚ ਇੱਕ ਤਾਂ ਅਸੀਂ ਪੰਜਾਬ ਸਰਕਾਰ ਨੂੰ ਕਹਾਂਗੇ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬੀ ਹਾਂ, ਇਹਨੂੰ ਪੰਜਾਬੀ ਦੇ ਵਿੱਚ ਹੀ ਡਰਾਫਟ ਨੂੰ ਦੁਬਾਰਾ ਤਿਆਰ ਕਰਕੇ ਜਿਹੜਾ ਕਿਸਾਨਾਂ 'ਚ ਵੰਡਿਆ ਜਾਵੇ ਤਾਂ ਕਿ ਹਰੇਕ ਕਿਸਾਨ ਇਹਨੂੰ ਪੜ੍ਹ ਸਕੇ ਤੇ ਉਹਦੇ ਇਹਨੂੰ ਘੋਖ ਸਕੇ। ਦੂਸਰਾ, ਇਹਨਾਂ ਨੇ ਕਿਹਾ ਵੀ ਪਾਣੀ ਨਜਾਇਜ਼ ਵਰਤਿਆ ਜਾਂਦਾ, ਪਾਣੀ ਖਤਮ ਹੋ ਰਿਹਾ, ਝੋਨੇ ਤੇ ਪਾਬੰਦੀ ਲੱਗਣੀ ਚਾਹੀਦੀ ਆ। ਸਾਨੂੰ ਕੋਈ ਸ਼ੌਕ ਨਹੀਂ ਝੋਨਾ ਬੀਜਣ ਤੇ, ਅਸੀਂ ਤਾਂ ਬੜੇ ਚਿਰ ਦੀ ਮੰਗ ਕਰਦੇ ਹਾਂ ਵੀ ਸਾਨੂੰ ਬਾਕੀ ਫਸਲਾਂ ਤੇ ਐਮਐਸਪੀ ਦੀ ਗਾਰੰਟੀ ਦਿਓ। ਪੰਜਾਬ ਸਰਕਾਰ ਨੇ ਵੀ ਮੰਨਿਆ ਸੀ ਵੀ ਅਸੀਂ ਦੇਵਾਂਗੇ ਗਾਰੰਟੀ, ਸਬਜ਼ੀ ਤੇ ਦੇਵਾਂਗੇ, ਮੂੰਗੀ ਤੇ ਦੇਵਾਂਗੇ, ਪਰ ਪੰਜਾਬ ਸਰਕਾਰ ਵੀ ਗਾਰੰਟੀ ਤੋਂ ਭੱਜ ਗਈ ਆ। ਜਿਹੜੀ ਵੀ ਫਸਲ ਦੀ ਸਾਨੂੰ ਇਹ ਗਾਰੰਟੀ ਦੇਣਗੇ, ਜਿਹੜੀ ਫਸਲ ਦੀ ਜ਼ਰੂਰਤ ਆ, ਅਸੀਂ ਉਹੀ ਫਸਲ ਪੰਜਾਬ ਦੇ ਵਿੱਚ ਬੀਜਾਂਗੇ। ਤੇ ਦੂਸਰਾ, ਸਾਨੂੰ ਜਿਹੜਾ ਨਹਿਰੀ ਪਾਣੀ ਆ ਉਹ ਸਾਡੇ ਸਾਰੇ ਖੇਤਾਂ ਤੱਕ ਇਹ ਪਹੁੰਚਦਾ ਕਰਨ ਤਾਂ ਕਿ ਟਿਊਬਵੈੱਲਾਂ ਦਾ ਧਰਤੀ ਥੱਲੜਾ ਪਾਣੀ ਜਿਹੜਾ ਬਚਾਇਆ ਜਾਵੇ ਤੇ ਪਾਣੀ ਨੂੰ ਜਿਹੜਾ ਰੀਚਾਰਜ ਕਰਨ ਦਾ, ਜਿਵੇਂ ਹੁਣ ਮੀਂਹ ਪੈ ਰਿਹਾ, ਪਾਣੀ ਨੂੰ ਰੀਚਾਰਜ ਕਰਨ ਦਾ ਇਹ ਦੱਸਣ। ਤੇ ਆਉਣ ਵਾਲੇ ਦਿਨਾਂ 'ਚ ਅਸੀਂ ਬਾਕੀ ਘੋਖ ਕੇ ਵੀ ਇਹ ਇਹਦੇ ਬਾਰੇ ਦੱਸ ਦੇਵਾਂਗੇ। ਦੂਸਰਾ, ਅਸੀਂ ਜਿਹੜਾ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਹੋਈ ਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ।
ਜ਼ਿਕਰ ਖਾਸ ਹੈ ਕਿ ਪੰਜਾਬ ਸਰਕਾਰ ਦੇ ਮੌਨਸੂਨ ਸੈਸ਼ਨ ਦੀ ਸ਼ੁਰੂਆਤ ਦੇ ਦੌਰਾਨ ਹੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਵੱਲੋਂ ਚੰਡੀਗੜ੍ਹ ਵਿੱਚ ਮੋਰਚਾ ਲਗਾਇਆ ਗਿਆ ਸੀ ਤੇ ਉਹਨਾਂ ਨੇ ਇਹ ਮੁੱਦਾ ਪੰਜਾਬ ਵਿਧਾਨ ਸਭਾ ਵਿੱਚ ਚੁੱਕਣ ਵਾਸਤੇ ਵੀ ਕਿਹਾ ਸੀ ਤੇ ਜਲਦ ਤੋਂ ਜਲਦ ਖੇਤੀ ਨੀਤੀ ਲਿਆਉਣ ਦੀ ਗੱਲ ਕਹੀ ਸੀ। ਸਰਕਾਰ ਨੇ ਤੀਹ ਸਤੰਬਰ ਤੋਂ ਪਹਿਲਾਂ ਖਰੜਾ ਜਾਰੀ ਕਰਨ ਦੀ ਮੰਗ ਰੱਖੀ ਸੀ ਅਤੇ ਹੁਣ ਸਰਕਾਰ ਨੇ ਖਰੜਾ ਜਾਰੀ ਕਰ ਦਿੱਤਾ ਹੈ। ਵੇਖਣਾ ਹੋਵੇਗਾ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਖਰੜੇ ਨੂੰ ਲੈ ਕੇ ਕੀ ਪ੍ਰਤੀਕਰਮ ਦਿੱਤਾ ਜਾਂਦਾ ਹੈ। ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਦੇ ਸਾਬਕਾ ਸਿਆਸੀ ਸਲਾਹਕਾਰ ਮਾਲਵਿੰਦਰ ਸਿੰਘ ਮਾਲੀ ਨੂੰ ਬੀਤੇ ਦਿਨ ਉਹਨਾਂ ਦੇ ਭਰਾ ਦੇ ਘਰ ਤੋਂ ਪਟਿਆਲਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਅੱਜ ਉਹਨਾਂ ਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਉਹਨਾਂ ਨੂੰ ਇੱਕ ਅਕਤੂਬਰ ਤੱਕ ਜੁਡੀਸ਼ੀਅਲ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਹੈ। ਦੱਸ ਦਈਏ ਕਿ ਮਾਲੀ ਦੇ ਉੱਤੇ ਹਿੰਦੂ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਲੱਗੇ ਨੇ ਤੇ ਸਿਆਸੀ ਆਗੂਆਂ ਦੇ ਵੱਲੋਂ ਇਸ ਉੱਤੇ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਵੀ ਦਿੱਤੇ ਜਾ ਰਹੇ ਨੇ। ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਦੇ ਸਿਆਸੀ ਸਲਾਹਕਾਰ ਰਹਿ ਚੁੱਕੇ ਮਾਲਵਿੰਦਰ ਸਿੰਘ ਮਾਲੀ ਨੂੰ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰੀ ਨੂੰ ਲੈ ਕੇ ਸਿਆਸਤ ਗਰਮਾਉਂਦੀ ਹੋਈ ਵਿਖਾਈ ਦੇ ਰਹੀ ਹੈ। ਐਮਪੀ ਡਾਕਟਰ ਧਰਮਵੀਰ ਗਾਂਧੀ, ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕ ਪ੍ਰਗਟ ਸਿੰਘ, ਐਮਪੀ ਰਾਜਾ ਵੜਿੰਗ ਨੇ ਇਸ ਮਾਮਲੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਪੋਸਟਾਂ ਸਾਂਝੀਆਂ ਕੀਤੀਆਂ ਨੇ ਤੇ ਵਿਧਾਇਕ ਸੁਖਪਾਲ ਖਹਿਰਾ ਨੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ।
ਤੇ ਹੁਣ ਤਾਂ ਇਨਟੋਲਰੈਂਸ ਜਿਹਨੂੰ ਕਹਿੰਦੇ ਕਿ ਅਹ, ਆਪਣੀ ਕ੍ਰਿਟਿਸਿਜ਼ਮ ਦਾ ਮਾਦਾ ਇੰਨਾ ਛੋਟਾ ਜਿਹਾ ਹੋ ਗਿਆ ਹੈ ਹਿਰਦਾ ਕਿ ਹੁਣ ਜਿਹੜਾ ਕੋਈ ਸੋਸ਼ਲ ਮੀਡੀਆ ਤੇ ਵੀ ਬੋਲਦਾ, ਉਹਦੇ ਤੇ ਵੀ ਪਰਚੇ ਦਰਜ ਕਰਤੇ। ਕੋਈ IT act ਆ ਮੇਰਾ ਖਿਆਲ, ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ, ਜਿਹੜਾ ਬੀਜੇਪੀ ਮੋਦੀ ਸਰਕਾਰ ਨੇ ਤਿੰਨ ਬੀਐਨਐਸ ਕਾਨੂੰਨ ਆਲਟਰ ਕੀਤੇ ਨੇ ਅਮੈਂਡਮੈਂਟ ਕਰਕੇ, ਉਹਨਾਂ ਨੂੰ ਬਹੁਤ ਕਰੜੇ ਕਰਤਾ, ਉਹਨਾਂ ਨੂੰ ਬਹੁਤ ਸਖਤ ਕਰਤਾ। ਸ਼ਾਇਦ ਉਹਦੇ ਅਧੀਨ ਨਾ ਗ੍ਰਿਫਤਾਰੀ ਹੋਵੇ, ਕਿਉਂਕਿ ਨਾਰਮਲ ਕੋਰਸ ਵਿੱਚ ਤਿੰਨ ਸਾਲ ਤੋਂ ਘੱਟ ਸਜ਼ਾ ਵਾਲੇ ਕੇਸ ਵਿੱਚ ਤੁਹਾਨੂੰ ਪੁਲਿਸ ਨੋਟਿਸ ਦਿੰਦੀ ਆ, ਤੁਹਾਨੂੰ ਬੁਲਾਉਂਦੀ ਆ।
ਔਰ ਮੌਕਾ ਦਿੰਦੀ ਆ ਤੁਹਾਨੂੰ ਆਪਣੀ ਗੱਲ ਰੱਖਣ ਦਾ, ਲੇਕਿਨ ਇੱਥੇ ਤਾਂ ਰਾਤ ਨੂੰ ਝਪੱਟਾ ਮਾਰਿਆ ਉਹਦੇ ਘਰ ਵੜ ਕੇ। ਔਰ ਯਾਦ ਰਹੇ ਕਿ ਮੇਰਾ ਖਿਆਲ ਮਾਲਵਿੰਦਰ ਸਿੰਘ ਮਾਲੀ ਇੱਕ ਸੀਨੀਅਰ ਸਿਟੀਜ਼ਨ ਵੀ, ਇੱਕ ਰਿਸਪੈਕਟੇਬਲ ਇਨਸਾਨ ਹੈ, ਆਪਣੇ ਘਰ ਵਿੱਚ ਬੈਠੇ ਸੀਗੇ, ਕੋਈ ਵਾਰੰਟ ਨਹੀਂ, ਕੋਈ ਕਾਰਨ ਨਹੀਂ, ਬਸ ਦੱਸਾਂਗੇ ਦੱਸਾਂਗੇ ਚੱਕ ਕੇ ਤੇ ਉਸ ਨੂੰ ਲੈ ਗਏ ਨੇ। I T act ਵਿੱਚ ਸਿਰਫ ਕੋਈ ਬੋਲਣ ਵਾਸਤੇ, ਕੋਈ ਲਿਖਣ ਵਾਸਤੇ। ਇਹ ਮੈਂ ਸਮਝਦਾ ਕਿ ਤਾਨਾਸ਼ਾਹੀ ਜਿਹੜੀ ਹੈ, ਤਾਂ ਫਿਰ ਬੀਜੇਪੀ ਨਾਲੋਂ ਵੀ ਜ਼ਿਆਦਾ ਰਿਕਾਰਡ ਤੋੜਤਾ ਆਪਣੀ ਸਰਕਾਰ ਨੇ।
ਦੂਜੇ ਪਾਸੇ ਸ਼੍ਰੋਮਣੀ Akali Dal ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਵੀ ਇਸ ਗ੍ਰਿਫਤਾਰੀ ਨੂੰ ਲੈ ਕੇ ਸਰਕਾਰ ਨੂੰ ਘੇਰਿਆ।
ਮੇਰਾ ਪੰਜਾਬ ਸਰਕਾਰ ਨੂੰ ਸਿੱਧਾ ਸਵਾਲ ਹੈ ਕਿ ਕੀ ਪੰਜਾਬ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਚੱਲ ਰਹੀ ਹੈ? ਕਿਉਂਕਿ ਸੰਵਿਧਾਨ ਤਾਂ ਸਾਰਿਆਂ ਨੂੰ ਆਪਣੀ ਗੱਲ ਕਹਿਣ ਦਾ ਹੱਕ ਦਿੰਦਾ, freedom of speech and expression ਹੈ। ਫਿਰ ਇਸ ਤਰੀਕੇ ਦੇ ਨਾਲ ਪੁਲਿਸ ਦੀਆਂ ਕਾਰਵਾਈਆਂ ਕਰਨੀਆਂ, ਪੱਤਰਕਾਰਾਂ ਨੂੰ ਚੁੱਕਣਾ ਜਾਂ ਵਿਰੋਧੀ ਪਾਰਟੀਆਂ ਦੇ ਜਿਹੜੇ ਲੀਡਰ ਸਾਹਿਬਾਨ ਹੈ ਉਹਨਾਂ ਦੀ ਜ਼ੁਬਾਨ ਬੰਦ ਕਰਨਾ, ਇਹ ਕਿੱਥੋਂ ਤੱਕ ਜਾਇਜ਼ ਹੈ? ਰਾਜਨੀਤੀ ਦੇ ਵਿੱਚ ਵਿਚਾਰਕ ਮਤਭੇਦ ਸੁਭਾਵਿਕ ਨੇ ਤੇ ਵਿਰੋਧੀਆਂ ਦਾ ਕੰਮ ਹੈ ਸਰਕਾਰ ਦੇ ਮਾੜੇ ਕੰਮਾਂ ਨੂੰ ਉਜਾਗਰ ਕਰਨਾ ਤੇ ਸਰਕਾਰ ਦਾ ਕੰਮ ਹੈ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਕਰਨਾ। ਔਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਸਾਹਿਬ ਉਰੇ ਤੱਕ ਤਾਂ ਪਹੁੰਚੇ ਨੇ ਕਿ ਉਦੋਂ ਦੀਆਂ ਸਰਕਾਰਾਂ ਦੇ ਵਿੱਚ ਸਹਿਣਸ਼ੀਲਤਾ ਸੀ। ਨਹੀਂ, ਮਾਨ ਸਾਹਿਬ ਨੇ ਨਾ ਤਾਂ ਕਿਕਲੀਆਂ ਪਾਉਣ ਦੇ ਵਿੱਚ ਕੋਈ ਕਮੀ ਛੱਡੀ, ਨਾ ਵਿਰੋਧੀਆਂ ਦੇ ਉੱਤੇ ਵਿਅੰਗ ਕਰਨ 'ਚ ਕੋਈ ਕਮੀ ਛੱਡੀ। ਦੋ ਹਜ਼ਾਰ ਚੌਦਾਂ ਦੇ ਵਿੱਚ ਐਮਪੀ ਬਣੇ ਸੀ, ਦੋ ਹਜ਼ਾਰ ਬਾਈ 'ਚ ਮੁੱਖ ਮੰਤਰੀ ਬਣੇ, ਪਰ ਕੋਈ ਝੂਠਾ ਪਰਚਾ, ਕੋਈ IT act ਦਾ ਪਰਚਾ ਮੈਂ ਤਾਂ ਸਮਝ ਨਹੀਂ ਸਕਦਾ ਕਿ ਚਾਹੇ Akali Dal ਦੀ ਸਰਕਾਰ ਹੋਵੇ, ਚਾਹੇ ਉਹ ਤੋਂ ਬਾਅਦ ਵਾਲੀਆਂ ਸਰਕਾਰਾਂ, ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਕੀਤਾ ਹੋਵੇ। ਸੋ ਐਸੀਆਂ ਕਾਰਵਾਈਆਂ ਦੀ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਡਿਮਾਂਡ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਜ਼ਿਕਰ ਖਾਸ ਹੈ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ ਇੱਕ ਅਕਤੂਬਰ ਤੱਕ ਨਿਆਂਇਕ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਹੈ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।